ਤੁਸੀਂ ਦੇਖ ਰਹੇ ਹੋ DainikSavera TV। Diwali ਤੋਂ ਬਾਅਦ ਪਟਾਕਿਆਂ ਦੇ ਧੂੰਏਂ ਦੇ ਕਾਰਨ ਜਿਹੜਾ ਉਹ ਕਾਫੀ ਏਅਰ ਕੁਆਲਿਟੀ ਦੇ ਵਿੱਚ ਗਿਰਾਵਟ ਆਈ ਆ ਤੇ ਹੁਣ ਗੱਲ ਕੀਤੀ ਜਾਵੇ ਤੇ ਬਟਾਲੇ ਦੇ ਵਿੱਚ ਇੱਕ ਧੁੰਦ ਤੇ ਦੂਸਰੇ ਪੋਲਿਊਸ਼ਨ ਦੇ ਮਿਸ਼ਰਣ ਦੇ ਨਾਲ ਇੱਕ ਗਹਿਰੀ ਚਾਦਰ ਛਾ ਗਈ ਆ, ਜਿਸ ਦੇ ਨਾਲ ਸਾਹ ਲੈਣਾ ਵੀ ਮੁਸ਼ਕਲ ਹੋ ਗਿਆ। ਆਪਾਂ ਗੱਲਬਾਤ ਕਰਾਂਗੇ, ਡਾਕਟਰ ਸਾਹਿਬ ਸਾਡੇ ਨਾਲ ਨੇ, SMO ਸਾਹਿਬ। SMO ਸਾਹਿਬ, ਜਿਹੜਾ ਇਸ ਤਰੀਕੇ ਦਾ ਏਅਰ ਕੁਆਲਿਟੀ ਜਿਹੜੀ ਆ ਘਟ ਕੇ, ਮਤਲਬ ਉਹਦੀ ਕੁਆਲਿਟੀ ਬਹੁਤ ਘਟ ਗਈ ਆ ਤੇ ਲੋਕਾਂ ਦੇ ਵਿੱਚ ਕੁਝ ਇਸ ਤਰ੍ਹਾਂ ਦੀ ਸਾਹ ਲੈਣ ਦੀ ਪ੍ਰੋਬਲਮ ਜਾਂ ਇਦਾਂ ਦੀਆਂ ਕੀ ਸਮੱਸਿਆਵਾਂ ਆ ਰਹੀਆਂ?
ਦੇਖੋ ਜੀ, AQI air quality index ਜਿਹੜਾ ਹੈਗਾ ਬਟਾਲੇ ਦਾ 200 ਤੋਂ ਮਤਲਬ ਪਾਰ ਹੋ ਗਿਆ, ਜੋ ਇੱਕ ਬਹੁਤ ਹੀ ਇੱਕ ਖਤਰਨਾਕ ਚੀਜ਼ ਹੈਗੀ ਆ। ਇਹਦੇ ਨਾਲ ਕੀ ਹੈ ਕਿ ਸਰਦੀਆਂ ਦੇ ਜਿਵੇਂ ਸ਼ੁਰੂਆਤ ਵਿੱਚ ਜਿਵੇਂ ਥੋੜ੍ਹੀ ਬਹੁਤੀ ਫੋਗੀ ਕੰਡੀਸ਼ਨ ਹੁੰਦੀ ਹੈ, plus smoke, smoke plus fog, smog। Smog ਇੱਕ ਇਹੋ ਜਿਹੀ ਚਾਦਰ ਹੈ ਜਿਹਦੇ ਕਰਕੇ ਇੱਕ ਤੇ ਦਿਖਾਈ ਦੇਣਾ, ਜਿਹੜੀ ਵਿਜ਼ੀਬਿਲਟੀ ਘੱਟ ਜਾਂਦੀ ਹੈ, ਦੂਸਰਾ ਇਹਦੇ ਵਿੱਚ ਇਸ ਤਰ੍ਹਾਂ ਦੇ ਜ਼ਹਿਰੀਲੇ ਤੱਤ ਜਿਹੜੇ ਹੁੰਦੇ ਆ, ਜਿਹੜੇ ਕਿ ਸਾਡੇ ਜਦੋਂ ਅੰਦਰ ਜਾਂਦੇ ਆ ਸਾਹ ਲੈਣ ਦੇ ਨਾਲ, ਉਹਦੇ ਨਾਲ ਕਈ ਤਰ੍ਹਾਂ ਦੀਆਂ ਭਿਆਨਕ ਬਿਮਾਰੀਆਂ ਦਾ ਖਤਰਾ ਬਣਿਆ ਰਹਿੰਦਾ, ਖਾਸ ਕਰਕੇ ਐਕਸਟਰੀਮਸ ਆਫ ਏਜ, ਜਿਵੇਂ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਖਾਸ ਕਰਕੇ ਜਿਨ੍ਹਾਂ ਨੂੰ ਚੈਸਟ ਦੀਆਂ ਪ੍ਰੋਬਲਮ ਹੁੰਦੀਆਂ, ਉਹਨਾਂ ਵਾਸਤੇ ਇਹ ਬਹੁਤ ਹੀ ਜਿਹੜਾ ਹੈਗਾ ਇਹ ਖਤਰਨਾਕ ਵਰਤਾਰਾ ਹੈ। ਤੇ ਸਾਡੇ ਵੱਲੋਂ ਤਾਂ ਇਹੋ ਹੀ ਹੈ ਕਿ ਅੱਜ ਕੱਲ੍ਹ ਜਿਵੇਂ ਸਵੇਰੇ ਐਕਸਰਸਾਈਜ਼ ਕਰਨ ਜਾਂਦੇ ਅਰਲੀ ਮਾਰਨਿੰਗ, ਉਹਨਾਂ ਨੂੰ ਥੋੜ੍ਹਾ ਜਿਸ ਤਰ੍ਹਾਂ ਦੀ ਕੰਡੀਸ਼ਨ ਬਣੀਆਂ ਹੋਈਆਂ, ਥੋੜ੍ਹਾ ਅਵਾਇਡ ਕਰਨ ਔਰ ਘਰ ਹੀ ਜ਼ਿਆਦਾ, ਮਤਲਬ ਘਰ ਰਹਿਣ। ਦੂਸਰਾ ਜਿਹੜੀ ਸਾਡੇ ਵਾਹਨਾਂ ਦੀ ਪੋਲਿਊਸ਼ਨ ਹੈ ਜਾਂ ਦੂਜੀਆਂ ਹੋਰ ਇੰਡਸਟਰੀਅਲ ਪੋਲਿਊਸ਼ਨ ਇਹ ਉਹ, ਇਹਦੇ ਵਿੱਚ ਲੋਕਾਂ ਨੂੰ ਆਪਣੇ ਲੈਵਲ 'ਤੇ ਵੀ, ਸਰਕਾਰ ਨੂੰ ਆਪਣੇ ਲੈਵਲ 'ਤੇ, ਲੋਕਾਂ ਨੂੰ ਆਪਣੇ ਲੈਵਲ 'ਤੇ ਇੱਥੇ ਕੋਈ ਇਨੀਸ਼ੀਏਟਿਵ ਲੈ ਕੇ ਕੁਛ ਨਾ ਕੁਛ ਇਹਦਾ ਹੱਲ ਕਰਨਾ ਚਾਹੀਦਾ। ਅੱਜ ਕੱਲ੍ਹ ਜਿਵੇਂ ਗ੍ਰੀਨਰੀ ਜਿਹੜੀ ਹੈਗੀ ਆ, ਡੀਫੋਰੈਸਟੇਸ਼ਨ ਦੇ ਕਰਕੇ ਜਿਹੜਾ ਧਰਤੀ ਦਾ ਟੈਂਪਰੇਚਰ ਜਿਹੜਾ ਵੱਧ ਰਿਹਾ ਹੈ, ਉਹਦੇ ਕਰਕੇ ਜਿਹੜੀਆਂ ਐਨਵਾਇਰਮੈਂਟਲ ਜਿਹੜੀਆਂ ਚੇਂਜਸ ਬੜੀਆਂ ਖਤਰਨਾਕ ਲੈਵਲ 'ਤੇ ਆ ਰਹੀਆਂ, ਇਹ ਸਾਰਾ ਹੀ ਇਹਦੇ ਵਾਤਾਵਰਨ ਵਿੱਚ ਇਹ ਡੀਗ੍ਰੇਡੇਸ਼ਨ ਦੇ ਕਰਕੇ ਹੀ ਹੋ ਰਿਹਾ। ਸੋ ਹਰ ਇੱਕ ਨੂੰ ਆਪਣੇ ਲੈਵਲ 'ਤੇ ਜਿਹੜਾ ਹੈਗਾ ਇਹਦੇ ਵਾਸਤੇ ਕੋਈ ਨਾ ਕੋਈ ਉਪਰਾਲੇ ਕਰਨੇ ਚਾਹੀਦੇ।
ਡਾਕਟਰ ਸਾਹਿਬ, ਜਿਸ ਤਰ੍ਹਾਂ ਗੱਲ ਕੀਤੀ ਜਾਵੇ ਕਿ ਕੁਝ ਪੇਸ਼ੈਂਟ ਆ ਜਿਹੜੇ ਆ, ਉਹਨਾਂ ਵਾਸਤੇ ਜਿਹੜਾ ਵਾ ਜੇ ਇਹੋ ਜਿਹੀਆਂ ਕੰਡੀਸ਼ਨ ਹੁੰਦੀ ਹੈ ਤਾਂ ਉਹਨਾਂ ਵਾਸਤੇ ਜਿਹੜਾ ਉਹ ਖਤਰਾ ਜ਼ਿਆਦਾ ਵੱਧ ਜਾਂਦਾ। ਕਿਹੜੇ ਕਿਹੜੇ ਪ੍ਰਕਾਰ ਦੇ ਪੇਸ਼ੈਂਟ ਹੈਗੇ ਆ ਜਿਨ੍ਹਾਂ ਤੇ ਇਹ ਜ਼ਿਆਦਾ ਜਾਂ ਬੱਚਿਆਂ ਤੇ?
ਨੈਚੁਰਲੀ ਇਹਦਾ ਤੇ ਹਰ ਇੱਕ ਮਤਲਬ ਐਕਸਟਰੀਮ ਆਫ ਏਜ ਜਿਹੜੀ ਹੈਗੀ ਆ, ਜਿਵੇਂ ਬੱਚਿਆਂ 'ਚ, ਬਜ਼ੁਰਗਾਂ ਵਿੱਚ ਇਹਦਾ ਜ਼ਿਆਦਾ ਖਤਰਾ ਹੈ ਤੇ ਜਿਨ੍ਹਾਂ ਨੂੰ ਸਾਹ ਦੀ ਬਿਮਾਰੀ ਹੈਗੀ ਆ ਖਾਸ ਕਰਕੇ, ਉਹਨਾਂ ਨੂੰ ਹੋਰ ਜ਼ਿਆਦਾ ਉਹਨਾਂ 'ਤੇ ਇਹਦਾ ਦੁਰਪ੍ਰਭਾਵ ਪੈਂਦਾ।
ਛੋਟੇ ਬੱਚਿਆਂ ਤੇ।
ਛੋਟੇ ਬੱਚਿਆਂ ਦੇ, ਨੈਚੁਰਲੀ ਐਕਸਟਰੀਮ ਆਫ ਏਜ, ਬੱਚਿਆਂ ਦੇ ਵੀ ਔਰ ਬਜ਼ੁਰਗਾਂ ਦੇ ਵੀ।
ਤੇ ਡਾਕਟਰ ਦੀ ਸਲਾਹ ਕਿਹੋ ਜਿਹੇ ਲੱਛਣਾਂ ਦੇ ਵਿੱਚ ਲੈਣੀ ਚਾਹੀਦੀ ਹੈ, ਕਿੱਦਾਂ ਦੀ ਬਿਮਾਰੀ ਜਿਹੜੀ ਆ ਹੋ ਸਕਦੀ ਹੈ?
ਇਹਦੇ ਨਾਲ ਮਤਲਬ ਓਵਰਆਲ ਹਰ ਮਤਲਬ ਖਤਰਨਾਕ ਇਹ ਜਿਹੜਾ ਜਦੋਂ ਇਹ ਵਾਲੇ ਤੱਤ ਜਿਹੜੇ ਹੈਗੇ ਆ ਅੰਦਰ ਜਾਂਦੇ ਆ, ਹਰ ਇੱਕ ਸਿਸਟਮ ਨੂੰ ਨੁਕਸਾਨ ਕਰ ਸਕਦੇ ਆ ਔਰ ਖਾਸ ਕਰਕੇ ਜਿਨ੍ਹਾਂ ਨੂੰ ਦਿਲ, ਛਾਤੀ ਦੇ ਰੋਗ ਹੈਗੇ ਆ, ਉਹਨਾਂ ਵਾਸਤੇ ਇਹ ਜ਼ਿਆਦਾ ਖਤਰਨਾਕ ਹੁੰਦੇ ਆ।
ਸੋ ਜਿਸ ਤਰੀਕੇ ਦਾ ਇਹ ਮੌਸਮ ਬਣਿਆ ਹੋਇਆ ਤੇ ਹਰ ਦਰਸ਼ਕ ਨੂੰ ਚਾਹੀਦਾ ਹੈ ਕਿ ਜੇ ਕੋਈ ਪ੍ਰੋਬਲਮ ਹੁੰਦੀ ਹੈ ਤੇ ਡਾਕਟਰ ਦੀ ਤੁਰੰਤ ਸਲਾਹ ਲੈਣ, ਔਰ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਭੀੜ ਭੜੱਕੇ ਵਾਲੀਆਂ ਥਾਵਾਂ ਦੇ ਉੱਤੇ ਤੇ ਸਵੇਰੇ ਸੈਰ ਕਰਨ ਦੇ ਸਮੇਂ ਆਪਣੇ ਘਰ ਦੇ ਵਿੱਚ ਹੀ ਕਰਨ, ਤਾਂ ਕਿ ਇਹਨਾਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।